ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਕਾਕੜਾ ਰੋਡ ਭਵਾਨੀਗੜ੍ਹ ਵਿਖੇ, ਜਿੱਥੇ ਕਿ ਲੁਧਿਆਣਾ ਤੋਂ ਉਚੇਚੇ ਤੌਰ ਤੇ ਭਵਾਨੀਗੜ੍ਹ ਆਮ ਲੋਕਾਂ ਦੀ ਸੇਵਾ ਕਰਨ ਪਹੁੰਚੇ ਨੇ ਡਾਕਟਰ ਪ੍ਰਿਯੰਕਾ ਜਿੰਦਲ। ਜਿੰਦਲ ਮਾਈਂਡ ਕੇਅਰ ਹਸਪਤਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮਾਨਸਿਕ ਦਿਮਾਗੀ ਬਿਮਾਰੀਆਂ ਅਤੇ ਨਸ਼ਾ ਛੁਡਾਉਣ ਦੇ ਮਾਹਿਰ ਨੇ। ਸੋ ਹੁਣ ਇਲਾਕਾ ਨਿਵਾਸੀਆਂ ਨੂੰ ਪਟਿਆਲਾ, ਚੰਡੀਗੜ੍ਹ ਜਾਣ ਦੀ ਲੋੜ ਨਹੀਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਿਰ ਦਰਦ, ਮਾਈਗ੍ਰੇਨ, ਡਿਪਰੈਸ਼ਨ, ਉਦਾਸੀ, ਘਬਰਾਹਟ ਰਹਿਣੀ, ਸ਼ੱਕ ਵਹਿਮ ਦੀ ਬਿਮਾਰੀ, ਨੀਂਦ ਦੀ ਪਰੇਸ਼ਾਨੀ, ਬੁਢਾਪੇ ਕਾਰਨ ਭੁੱਲਣਾ ਜਾਂ ਭੁਲੇਖੇ ਪੈਣੇ, ਚੱਕਰ ਆਉਣੇ, ਮਿਰਗੀ ਦਾ ਦੌਰਾ ਪੈਣਾ, ਬਾਰ-ਬਾਰ ਹੱਥ ਧੋਣੇ, ਸੋ ਜੋ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਨੇ, ਉਹਨਾਂ ਨੂੰ ਹੁਣ ਬਾਹਰ ਜਾਣ ਦੀ ਲੋੜ ਨਹੀਂ। ਕਾਕੜਾ ਰੋਡ ਭਵਾਨੀਗੜ੍ਹ ਵਿਖੇ ਹੀ ਜੋ ਇਲਾਜ ਹੋਣ ਲੱਗ ਪਿਆ। ਸੋ ਗਰਾਊਂਡ ਜ਼ੀਰੋ ਤੇ ਰਾਜੀਵ ਸ਼ਰਮਾ ਮੌਜੂਦ ਨੇ, ਉੱਥੇ ਹੀ ਚੱਲਦੇ ਹਾਂ।
ਜੇਕਰ ਤੁਸੀਂ ਵੀ ਕਿਸੇ ਵੀ ਪ੍ਰਕਾਰ ਦੀ ਮਾਨਸਿਕ ਪਰੇਸ਼ਾਨੀ ਤੋਂ ਪੀੜਤ ਹੋ ਤਾਂ ਹੁਣ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਤੁਹਾਨੂੰ ਉਸ ਦਾ ਇਲਾਜ ਮਿਲੇਗਾ। ਜੀ ਹਾਂ, ਐਂਜ਼ਾਇਟੀ, ਡਿਪਰੈਸ਼ਨ, ਪੈਨਿਕ ਅਟੈਕ ਵਰਗੀਆਂ ਮਾਨਸਿਕ ਬਿਮਾਰੀਆਂ ਤੋਂ ਨਿਜਾਤ ਤੁਹਾਨੂੰ ਭਵਾਨੀਗੜ੍ਹ ਸ਼ਹਿਰ ਵਿਖੇ ਮਿਲੇਗੀ।
ਜੇਕਰ ਤੁਹਾਨੂੰ ਇਦਾਂ ਦੀ ਤਕਲੀਫ ਆਉਂਦੀ ਹੈ ਜਿਸ ਦੇ ਵਿੱਚ ਤੁਹਾਨੂੰ ਪਸੀਨੇ ਛੁੱਟਦੇ ਨੇ, ਬਹੁਤ ਜ਼ਿਆਦਾ ਘਬਰਾਹਟ ਹੁੰਦੀ ਹੈ ਜਾਂ ਇਦਾਂ ਲੱਗਦਾ ਹੈ ਕਿ ਹਾਰਟ ਅਟੈਕ ਆ ਰਿਹਾ ਹੈ ਔਰ ਦਿਖਾਣ ਤੇ ਸਾਰੇ ਟੈਸਟ ਨਾਰਮਲ ਆਉਂਦੇ ਨੇ, ECG ਵੀ ਨਾਰਮਲ ਆਉਂਦੀ ਹੈ, ਤਾਂ ਪਰੇਸ਼ਾਨ ਨਾ ਹੋ, ਇਹ ਪੈਨਿਕ ਅਟੈਕ ਹੋ ਸਕਦਾ ਹੈ। ਇਹ ਮਾਨਸਿਕ ਬਿਮਾਰੀ ਦਾ ਇੱਕ ਲੱਛਣ ਹੋ ਸਕਦਾ ਹੈ।
ਕਹਿੰਦਾ ਬੱਚਿਆਂ ਦਾ ਰੁਝਾਨ ਆਨਲਾਈਨ ਗੇਮਸ ਵੱਲ ਬਹੁਤ ਵੱਧ ਰਿਹਾ ਹੈ। ਪਬਜੀ ਖੇਲੀ ਜਾਣਗੇ ਮੋਬਾਈਲਾਂ ਤੇ 5-5 ਘੰਟੇ, ਓਏ ਮਾਰਤਾ, ਓਏ ਚੱਕਤਾ, ਓਏ ਐਵੇਂ ਕਰੀ ਕੱਲੀ ਬੋਲੀ ਜਾਣਗੇ, ਸੁੱਤੇ ਪਏ ਨੂੰ ਸੁਪਨੇ ਆਉਂਦੇ ਨੇ ਪਬਜੀਆਂ ਦੇ। ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਦੇਖਦੇ ਹਾਂ ਵੀ ਮਾਰਦੇ ਹੋ ਮਾਰਦੇ ਮਾਰਦੇ। ਇਹ ਲੱਗਦਾ ਹੈ ਇਹ ਵੀ ਇਹਦੇ ਕਰਕੇ ਬਹੁਤ ਜ਼ਿਆਦਾ ਉਹਨਾਂ ਦੀ ਮੈਂਟਲ ਹੈਲਥ ਖਰਾਬ ਹੋ ਰਹੀ ਹੈ।
ਜਿੱਦਾਂ ਕਿ ਜੀ ਮੈਂ ਪਹਿਲਾਂ ਦੱਸਿਆ, ਜੋ ਆਨਲਾਈਨ ਇਨਵੋਲਵਮੈਂਟ ਹੈ ਬੱਚਿਆਂ ਦੀ, ਇੰਟਰਨੈਟ ਵੱਲ ਜਿਹੜਾ ਜ਼ਿਆਦਾ ਰੁਝਾਨ ਹੈ, ਉਹ ਦੋ ਕਾਰਨਾਂ ਕਰਕੇ ਹੋ ਸਕਦਾ ਹੈ। ਇੱਕ ਹੁੰਦਾ ਹੈ ਦੋਸਤ, ਜਦ ਲੋਨਲੀ ਇਕੱਲੇ ਨੇ ਤਾਂ ਦੋਸਤਾਂ ਦੇ ਸਰਕਲ ਵਿੱਚ ਆ ਕੇ। ਇੱਕ ਹੁੰਦਾ ਹੈ ਅਗਰ ਉਹ ਪਹਿਲਾਂ ਹੀ ਤੰਗ ਨੇ ਤਾਂ ਉਹ ਵਿਚਾਰਾਂ ਤੋਂ ਦੂਰ ਭੱਜਣ ਲਈ, ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਕਿ ਅੰਦਰ ਕੀ ਚੱਲ ਰਿਹਾ, ਇਰੀਟੇਟ ਹੋ ਕੇ ਉੱਧਰ ਚਲਾ ਜਾਂਦਾ ਹੈ। ਪਰ ਉਹ ਜਦ ਚਲਾ ਗਿਆ ਇੱਕ ਵਾਰ ਆਨਲਾਈਨ ਸਿਸਟਮ ਦੇ ਵਿੱਚ, ਤਾਂ ਉਹ ਹੌਲੀ ਹੌਲੀ ਹੋਰ ਕੱਟ ਆਫ ਹੁੰਦਾ ਜਾਂਦਾ। ਕੱਟ ਆਫ ਹੋਊਗਾ ਮਤਲਬ ਉਹਦੇ ਬਿਹੇਵੀਅਰ ਚੇਂਜ ਆਊਗਾ, ਉਹਦਾ ਪੜ੍ਹਾਈ ਵੱਲ ਧਿਆਨ ਘਟੂਗਾ, ਸੋਸ਼ਲ ਮੀਡੀਆ ਤੇ ਪ੍ਰੈਜ਼ੈਂਸ ਜ਼ਿਆਦਾ ਵਧੂਗੀ, ਗੇਮਿੰਗ 'ਚ ਪ੍ਰੈਜ਼ੈਂਸ ਜ਼ਿਆਦਾ ਵਧੂਗੀ। ਫਿਰ ਉਧਰੋਂ ਜਿਹੜਾ ਜਿਵੇਂ ਗੇਮ ਜਿੱਤ ਰਿਹਾ ਤਾਂ ਰੀਇਨਫੋਰਸਮੈਂਟ ਹੋ ਜਾਂਦੀ ਹੈ ਕਿ ਹਾਏ ਮੈਂ ਹੋਰ ਅੱਗੇ ਗੇਮ ਜਿੱਤਾਂ। ਜਿਵੇਂ ਸੱਟਾ ਹੁੰਦਾ ਹੈ, ਸੱਟੇ ਵੱਲ ਵੀ ਜਾ ਸਕਦੇ ਨੇ। ਸੱਟੇ ਦੇ ਚ ਹੁੰਦਾ ਹੈ, ਅਗਰ ਜਿੱਤਦਾ ਹੈ ਤਾਂ ਬੰਦਾ ਉਹ ਅੱਗੇ ਹੋਰ ਸੱਟਾ ਲਗਾਉਣ ਦੀ ਕੋਸ਼ਿਸ਼ ਕਰਦਾ ਹੈ।
ਮੈਮ, ਇੱਕ ਹੋਰ ਇੱਕ ਮੇਰੇ ਸਰਕਲ 'ਚ ਵੀ ਹੈਗਾ ਜੀ, ਮੈਂ ਚਲੋ ਨਾਮ ਨਹੀਂ ਲੈਣਾ ਚਾਹੁੰਦਾ, ਇੱਕ ਮੇਰਾ ਫਰੈਂਡ ਹੈ ਜੀ, ਉਹ ਬਾਰ-ਬਾਰ ਬਹੁਤ ਹੱਥ ਧੋਂਦਾ ਜੀ 5-5 ਮਿੰਟ ਬਾਅਦ ਐਵੇਂ ਕਰਕੇ। ਉਹਨੂੰ ਬਹੁਤ ਸਫਾਈ ਪਸੰਦ ਹੈ। ਜਿਹੜੇ ਉਹਦੇ ਆਲੇ ਦੁਆਲੇ ਦੇ ਦੋਸਤ ਨੇ, ਉਹ ਤਾਂ ਇਹ ਸੋਚਦੇ ਵੀ ਬੜਾ ਹਾਈਜੀਨ ਮੇਨਟੇਨ ਕਰਦਾ ਨਾ, ਪਰ ਮੈਂ ਨੈਟ ਤੇ ਵੀ ਸੁਣਿਆ ਸੀ ਕਿ ਇਹ ਵੀ ਕੋਈ ਬਿਮਾਰੀ ਹੈ, ਬਾਰ-ਬਾਰ ਜਿਹੜੇ 5-5 ਮਿੰਟ ਬਾਅਦ ਹੱਥ ਧੋਂਦੇ ਨੇ, ਵੀ ਇਹ ਵੀ ਕੋਈ ਬਿਮਾਰੀ ਹੈਗੀ ਕੋਈ?
ਹਾਂਜੀ, ਤੁਸੀਂ ਦੋਸਤ ਨਾਲ ਗੱਲ ਕਰਕੇ ਦੇਖਿਓ, ਕਹੂਗਾ ਕਿ ਮੈਂ ਹੱਥ ਧੋਣਾ ਹੈ, ਮੈਨੂੰ ਪਤਾ ਹੈ ਸਾਫ਼ ਹੈ ਹੱਥ, ਪਰ ਮੈਨੂੰ ਵਿਚਾਰ ਇੰਨਾ ਤੰਗ ਕਰਦੇ ਨੇ, ਮੈਂ ਬਾਰ-ਬਾਰ ਧੋਣਾ ਹੈ।
ਬਿਲਕੁਲ, 5-5 ਮਿੰਟ ਬਾਅਦ ਧੋਂਦਾ ਜੀ ਉਹ।
ਹਾਂਜੀ, ਕੁਝ ਲੋਕ ਇਦਾਂ ਵੀ ਹੁੰਦੇ ਨੇ ਕਿ 5 ਮਿੰਟ 'ਚ ਦੋ ਤਿੰਨ ਵਾਰ ਧੋ ਚੁੱਕੇ ਹੁੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਮੈਂ ਇੱਥੇ ਹੱਥ ਲਗਾਇਆ, ਸਾਫ਼ ਹੈ, ਪਰ ਮੇਰੇ ਵਿਚਾਰ ਨਹੀਂ ਰੁਕ ਰਹੇ। ਅਗਰ ਮੈਂ ਵਿਚਾਰ ਰੋਕਣ ਦੇ, ਅਗਰ ਮੈਂ ਹੱਥ ਨਹੀਂ ਧੋਊਂਗਾ ਤਾਂ ਮੈਨੂੰ ਘਬਰਾਹਟ ਹੀ ਇਸ ਲੈਵਲ ਦੀ ਹੋ ਜਾਊਗੀ। ਤੇ ਇਹ ਬਿਮਾਰੀ ਹੈ।
ਜੇਕਰ ਤੁਸੀਂ ਵੀ ਕਿਸੇ ਵੀ ਪ੍ਰਕਾਰ ਦੀ ਮਾਨਸਿਕ ਪਰੇਸ਼ਾਨੀ ਤੋਂ ਪੀੜਤ ਹੋ ਤਾਂ ਹੁਣ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਤੁਹਾਨੂੰ ਉਸ ਦਾ ਇਲਾਜ ਮਿਲੇਗਾ। ਜੀ ਹਾਂ, ਐਂਜ਼ਾਇਟੀ, ਡਿਪਰੈਸ਼ਨ, ਪੈਨਿਕ ਅਟੈਕ ਵਰਗੀਆਂ ਮਾਨਸਿਕ ਬਿਮਾਰੀਆਂ ਤੋਂ ਨਿਜਾਤ ਤੁਹਾਨੂੰ ਭਵਾਨੀਗੜ੍ਹ ਸ਼ਹਿਰ ਵਿਖੇ ਮਿਲੇਗੀ। ਖੁੱਲ੍ਹ ਚੁੱਕਿਆ ਜੀ ਜਿੰਦਲ ਮਾਈਂਡ ਕੇਅਰ। ਡਾਕਟਰ ਪ੍ਰਿਯੰਕਾ ਜਿੰਦਲ ਮੈਮ ਨੇ, ਜਿਹੜੇ ਕਿ MBBS DNB psychiatry ਦੇ ਮਾਹਿਰ ਨੇ। ਉਹਨਾਂ ਦਾ ਕਲੀਨਿਕ ਭਵਾਨੀਗੜ੍ਹ ਕਾਕੜਾ ਰੋਡ ਵਿਖੇ ਸਥਿਤ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਹੁਣ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਮਾਨਸਿਕ ਪਰੇਸ਼ਾਨੀ ਤੋਂ ਨਿਜਾਤ ਪਾਉਣ ਲਈ ਵੱਡੇ ਵੱਡੇ ਸ਼ਹਿਰਾਂ 'ਚ ਜਾਣ ਦੀ ਲੋੜ ਨਹੀਂ, ਜਿਵੇਂ ਕਿ ਪਹਿਲਾਂ ਚੰਡੀਗੜ੍ਹ ਜਾਣਾ ਪੈਂਦਾ ਸੀ, ਪਟਿਆਲੇ ਜਾਣਾ ਪੈਂਦਾ ਸੀ, ਲੁਧਿਆਣੇ ਜਾਣਾ ਪੈਂਦਾ ਸੀ, ਪਰ ਹੁਣ ਸੰਗਰੂਰ ਨਿਵਾਸੀ, ਭਵਾਨੀਗੜ੍ਹ ਨਿਵਾਸੀ ਇੱਥੇ ਆ ਸਕਦੇ ਨੇ ਤੇ ਆਪਣਾ ਇਲਾਜ ਕਰਵਾ ਸਕਦੇ ਨੇ। ਸੋ ਅੰਦਰ ਕਲੀਨਿਕ ਦੀ ਤਸਵੀਰਾਂ ਦਿਖਾ ਦਿੰਦੇ ਹਾਂ, ਅੰਦਰ ਵੀ ਚੱਲਦੇ ਹਾਂ। ਮੈਡਮ ਪ੍ਰਿਯੰਕਾ ਜਿੰਦਲ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋ ਅਸੀਂ ਉਹਨਾਂ ਦੇ ਹੁਣ ਕਲੀਨਿਕ ਜਾ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਹਾਲ ਹੀ ਦੇ ਵਿੱਚ ਇਸ ਦੀ ਓਪਨਿੰਗ ਹੋਈ ਹੈ। ਸੋ ਦੋਸਤੋ, ਰੋਜ਼ਮਰਰਾ ਦੀ ਜ਼ਿੰਦਗੀ 'ਚ ਵਿਅਸਤ ਹੋ ਜਾਂਦੇ ਹੋ, ਆਪਦਾ ਧਿਆਨ ਵੀ ਰੱਖੋ। ਮਾਨਸਿਕ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ ਪਰ ਪਤਾ ਨਹੀਂ ਲੱਗਦਾ। ਹਿਡਨ ਡਿਪਰੈਸ਼ਨ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ। ਪਤਾ ਉਦੋਂ ਲੱਗਦਾ ਜਦੋਂ ਦਿਮਾਗ 'ਚ ਖਿਆਲ ਆਉਂਦਾ ਵੀ ਯਾਰ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਾਂ। ਸੋ ਇਹ ਇਦਾਂ ਦੀ ਸਥਿਤੀ ਨਾ ਪੈਦਾ ਹੋਵੇ, ਉਸ ਤੋਂ ਪਹਿਲਾਂ ਹੀ ਆਪਦੀ ਕਾਉਂਸਲਿੰਗ ਕਰਾ ਲਓ ਯਾਰ। ਜੀ ਹਾਂ, ਜਿੰਦਲ ਮਾਈਂਡ ਕੇਅਰ ਸਪੈਸ਼ਲਿਸਟ ਮੇਰੇ ਨਾਲ ਮੌਜੂਦ ਨੇ ਡਾਕਟਰ ਪ੍ਰਿਯੰਕਾ ਜਿੰਦਲ। ਮੈਮ, ਸਵਾਗਤ ਹੈ ਜੀ ਤੁਹਾਡਾ।
Thank you, thank you. ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਪ੍ਰਿਯੰਕਾ ਜਿੰਦਲ, ਮੈਂ ਮਾਨਸਿਕ ਦਿਮਾਗੀ ਬਿਮਾਰੀਆਂ ਅਤੇ ਨਸ਼ਾ ਛੁਡਾਉਣ ਦੇ ਮਾਹਿਰ ਹਾਂ। ਮੈਂ ਭਵਾਨੀਗੜ੍ਹ ਪ੍ਰੈਕਟਿਸ ਕਰਦੀ ਹਾਂ ਜਿੰਦਲ ਮਾਈਂਡ ਕੇਅਰ ਹਸਪੀਟਲ ਦੇ ਵਿੱਚ। ਸੋਮਵਾਰ ਤੋਂ ਸ਼ਨੀਵਾਰ 9 ਤੋਂ 5 ਬੈਠਦੀ ਹਾਂ ਇੱਥੇ।
ਜੀ ma'am, anxiety, depression, panic attack, ਇਹ ਚੀਜ਼ਾਂ ਆਮ ਹੋ ਗਈਆਂ। ਇਹ ਕਿਉਂ ਹੋ ਰਹੀਆਂ ਨੇ ਲੋਕਾਂ ਨੂੰ ਇੰਨੀ ਜ਼ਿਆਦਾ? ਕਾਰਨ ਕੀ ਹੈ?
ਇਹ ਇੱਕ ਤਾਂ ਆਪਣਾ ਲਾਈਫ ਸਟਾਈਲ ਚੇਂਜ ਹੋ ਗਿਆ। ਦੂਸਰੀ ਗੱਲ, ਹੁਣ ਸੋਸ਼ਲ ਮੀਡੀਆ ਦੇ ਚੱਲਦੇ ਲੋਕ ਖੁੱਲ੍ਹ ਕੇ ਬਾਹਰ ਆ ਰਹੇ ਨੇ। ਆਮ ਪਹਿਲਾਂ ਵੀ ਸੀਗੀਆਂ, ਪਰ ਪਹਿਲਾਂ ਲੋਕ ਲੁਕਾਉਂਦੇ ਸੀਗੇ, ਕਿਉਂਕਿ ਹੁਣ ਸੋਸ਼ਲ ਮੀਡੀਆ ਹੈ ਔਰ ਸਾਰੇ ਸੈਲੀਬ੍ਰਿਟੀਜ਼, ਜਿਹੜਾ ਆਪਾਂ ਕਹਿੰਦੇ ਸਟਾਰ ਕਾਸਟ, ਬੜੇ ਬੜੇ ਲੋਕ ਸੋਸ਼ਲ ਮੀਡੀਆ ਦੇ ਥਰੂ ਅਵੇਅਰਨੈਸ ਦੇ ਰਹੇ ਨੇ ਕਿ ਹਾਂਜੀ, ਅਸੀਂ ਵੀ ਸ਼ਿਕਾਰ ਹੈ। ਤਾਂ ਹਰ ਆਮ ਬੰਦਾ ਸੋਚਦਾ ਕਿ ਜਦ ਉਹ ਸ਼ਿਕਾਰ ਹੋ ਸਕਦੇ ਨੇ, ਆਪਾਂ ਕਿਉਂ ਨਹੀਂ ਖੁੱਲ੍ਹ ਕੇ ਗੱਲ ਕਰ ਸਕਦੇ? ਤਾਂ ਹੁਣ ਲੋਕ ਮਦਦ ਲਈ ਅੱਗੇ ਆਉਂਦੇ ਨੇ ਕਿ ਮਦਦ ਸਾਨੂੰ ਚਾਹੀਦੀ ਹੈ, ਮਦਦ ਲੈਣ ਲਈ।
ਪਹਿਲਾਂ ਪੁਰਾਣੇ ਸਮੇਂ 'ਚ ਨਹੀਂ ਇਹ ਇਦਾਂ ਦੀ ਸਮੱਸਿਆਵਾਂ ਕੁਝ ਸੁਣਨ ਨੂੰ ਮਿਲਦੀਆਂ ਸੀ, ਇਹ ਤਾਂ ਹੁਣ ਹੁਣ ਜੀ ਟ੍ਰੈਂਡਿੰਗ 'ਚ ਆਈਆਂ ਨੇ। ਕਿਤੇ ਨਾ ਕਿਤੇ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਪਰਿਵਾਰਕ ਮਾਹੌਲ ਇਦਾਂ ਦਾ ਸੀਗਾ, ਜੁਆਇੰਟ ਫੈਮਿਲੀਜ਼ ਜ਼ਿਆਦਾ, ਹੁੰਦੀਆਂ ਸੀਗੀਆਂ, ਉਹਦੇ ਕਰਕੇ ਵੀ ਲੱਗਦਾ ਇਫੈਕਟ ਪਿਆ, ਕਿਉਂਕਿ ਅੱਜ ਕੱਲ੍ਹ ਨਿਊਕਲੀਅਰ ਫੈਮਿਲੀ ਜ਼ਿਆਦਾ ਹੁੰਦੀਆਂ ਨੇ ਕਿ ਪੇਰੈਂਟਸ ਕੰਮ ਤੇ ਚਲੇ ਜਾਂਦੇ ਨੇ, ਬੱਚਾ ਘਰੇ ਬੈਠਾ ਖੇਲੀ ਜਾਂਦਾ ਹੈ, ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਦਾ, ਉਹ ਮਾਨਸਿਕ ਰੋਗੀ ਬਣੂਗਾ, ਹੋਰ ਕੀ ਬਣੂਗਾ?
ਬਿਲਕੁਲ ਜੀ, ਸੋਸ਼ਲ ਸਪੋਰਟ ਦਾ ਹਮੇਸ਼ਾ ਰੋਲ ਰਿਹਾ ਹੈ ਮਾਨਸਿਕ ਹੈਲਥ ਲਈ, ਮੈਂਟਲ ਹੈਲਥ ਲਈ ਸੋਸ਼ਲ ਸਪੋਰਟ ਦਾ ਹਮੇਸ਼ਾ ਰੋਲ ਰਿਹਾ। ਜਦ ਆਪਾਂ ਜੁਆਇੰਟ ਫੈਮਿਲੀ 'ਚ ਰਹਿੰਦੇ ਹਾਂ ਤਾਂ ਆਪਣੇ ਕੋਲ ਇੱਕ ਸਪੋਰਟ ਵੀ ਬਹੁਤ ਹੁੰਦੀ ਹੈ, ਔਰ ਦੂਸਰੀ ਗੱਲ, ਅਗਰ ਆਪਾਂ ਕੁਝ ਚੀਜ਼ ਤੋਂ ਪਰੇਸ਼ਾਨ ਹੈ ਤਾਂ ਆਪਾਂ ਡਿਸਕਸ ਕਰਨ ਲਈ ਆਪਣੇ ਕੋਲ ਬੰਦੇ ਹੁੰਦੇ ਨੇ, ਵੈਂਟੀਲੇਸ਼ਨ ਹੁੰਦੀ ਹੈ। ਜਦ ਆਪਾਂ ਜਿਹੜੀ ਤਕਲੀਫ ਦੇ ਵਿੱਚੋਂ ਜਾ ਰਹੇ ਹਾਂ, ਉਹ ਆਪਾਂ ਦੱਸਾਂਗੇ, ਆਪਾਂ ਨੂੰ ਮਦਦ ਵੀ ਮਿਲੂਗੀ। ਹੁਣ ਨਿਊਕਲੀਅਰ ਫੈਮਿਲੀਜ਼ ਨੇ, ਹਸਬੈਂਡ ਵਾਈਫ ਦੋਨੋਂ ਵਰਕਿੰਗ ਨੇ, ਬੱਚਾ ਇਕੱਲਾ ਘਰ ਹੈ, ਹਸਬੈਂਡ ਵਾਈਫ ਵੀ ਸਟ੍ਰੈਸਡ ਰਹਿੰਦੇ ਨੇ ਕੰਮ ਤੋਂ, ਘਰ ਵੀ ਸਟ੍ਰੈਸਡ ਆਉਂਦੇ ਨੇ, ਨਾ ਉਹ ਬੱਚੇ ਨੂੰ ਟਾਈਮ ਦੇ ਸਕਦੇ, ਨਾ ਇੱਕ ਦੂਜੇ ਨੂੰ ਟਾਈਮ ਦੇ ਸਕਦੇ, ਤਾਂ ਸੁਣਨ ਨੂੰ ਕੋਈ ਨਹੀਂ, ਬੰਦਾ ਅੰਦਰ ਹੀ ਅੰਦਰ ਘੁੱਟਦਾ ਰਹਿੰਦਾ, ਅੰਦਰ ਹੀ ਅੰਦਰ ਵਿਚਾਰਾਂ ਨਾਲ ਜੂਝਦਾ ਰਹਿੰਦਾ।
ਹੋ ਸਕਦਾ ਹੈ ਬੱਚਾ ਤਾਂ ਮਾਨਸਿਕ ਤੌਰ ਤੇ ਮਰੀਜ਼ ਬਣ ਚੁੱਕਿਆ ਹੋਵੇ, ਪੇਰੈਂਟਸ ਪਹਿਲਾਂ ਹੀ ਮਰੀਜ਼ ਹੋਣ।
ਬਿਲਕੁਲ।
ਇਹ ਵੀ ਹੋ ਸਕਦਾ।
ਬਿਲਕੁਲ ਜੀ, ਹੋ ਸਕਦਾ ਹੈ ਕਿ ਮੈਂਟਲੀ ਅਨਹੈਲਦੀ ਹੋਣ, ਉਹ ਅੱਗੇ ਮਾਨਸਿਕ ਬਿਮਾਰੀਆਂ ਨੂੰ ਜਨਮ ਦੇ ਦੇ। ਜਿਵੇਂ ਬੱਚਾ ਹੈ, ਬੱਚਾ ਇਕੱਲਾ ਹੈ, ਉਹ ਅਬੈਂਡਨ ਵੀ ਫੀਲ ਕਰ ਸਕਦਾ ਹੈ। ਉਹ ਕੀ ਕਰੂਗਾ? ਉਹ ਕਿਤੇ ਨਾ ਕਿਤੇ, ਕਿਉਂਕਿ ਬੱਚੇ ਨੂੰ ਆਪਦੇ ਅੰਦਰ ਜੋ ਇਮੋਸ਼ਨ ਚੱਲ ਰਹੇ ਨੇ ਉਹ ਦੱਸਣੇ ਨਹੀਂ ਆਉਂਦੇ, ਬੱਚਾ ਆਖਿਰਕਾਰ ਉਹ, ਤਾਂ ਉਹ ਕੋਈ ਨਾ ਕੋਈ ਹੋਰ ਰਸਤਾ ਲੱਭਣ ਦੀ ਕੋਸ਼ਿਸ਼ ਕਰੂਗਾ, ਚਾਹੇ ਉਹਦੇ ਸੁਭਾਅ 'ਚ ਤਬਦੀਲੀ ਆਵੇ, ਚਾਹੇ ਉਹ ਆਨਲਾਈਨ ਗੇਮਿੰਗ ਵੱਲ ਜਾਵੇ, ਜਾਂ ਬਹੁਤ ਸਾਰੇ ਹੁਣ ਇੱਦਾਂ ਹੈ ਕਿ ਵੱਡੇ ਵੱਡੇ ਜਿਵੇਂ ਮੈਟਰੋ ਸਿਟੀਜ਼ ਦੇ ਵਿੱਚ ਕਹਿੰਦੇ ਹਾਂ ਆਪਾਂ, ਬੱਚੇ ਨਸ਼ੇ ਵੱਲ ਵੀ ਚੱਲ ਰਹੇ ਜਾ ਰਹੇ ਨੇ।
ਬਿਲਕੁਲ, ਆਨਲਾਈਨ ਗੇਮਸ ਮੈਮ ਤੁਸੀਂ ਗੱਲ ਕੀਤੀ ਹੈ, ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਪਿਆ, ਮੈਂ ਕਹਿੰਦਾ ਬੱਚਿਆਂ ਦਾ ਰੁਝਾਨ ਆਨਲਾਈਨ ਗੇਮਸ ਵੱਲ ਬਹੁਤ ਵੱਧ ਰਿਹਾ। PUBG ਖੇਲੀ ਜਾਣਗੇ ਮੋਬਾਈਲਾਂ ਤੇ 5-5 ਘੰਟੇ, ਓਏ ਮਾਰਤਾ, ਓਏ ਚੱਕਤਾ, ਓਏ ਐਵੇਂ ਕਰੀ ਕੱਲੀ ਬੋਲੀ ਜਾਣਗੇ, ਸੁੱਤੇ ਪਏ ਨੂੰ ਸੁਪਨੇ ਆਉਂਦੇ ਨੇ ਪਬਜੀਆਂ ਦੇ। ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਦੇਖਦੇ ਹਾਂ ਵੀ ਮਾਰਦੇ ਉਹ ਮਾਰਦੇ ਮਾਰਦੇ। ਇਹ ਲੱਗਦਾ ਹੈ ਇਹ ਵੀ ਇਹਦੇ ਕਰਕੇ ਬਹੁਤ ਜ਼ਿਆਦਾ ਉਹਨਾਂ ਦੀ ਮੈਂਟਲ ਹੈਲਥ ਖਰਾਬ ਹੋ ਰਹੀ ਹੈ।
ਬਿਲਕੁਲ।
ਇਸ ਦਾ ਕੀ ਆਪਾਂ ਕਹਿ ਦਈਏ, ਆਪਾਂ ਟ੍ਰੀਟਮੈਂਟ ਕੀ ਹੈ?
ਜਿੱਦਾਂ ਕਿ ਜੀ ਮੈਂ ਪਹਿਲਾਂ ਦੱਸਿਆ, ਜੋ ਆਨਲਾਈਨ ਇਨਵੋਲਵਮੈਂਟ ਹੈ ਬੱਚਿਆਂ ਦੀ, ਇੰਟਰਨੈਟ ਵੱਲ ਜਿਹੜਾ ਜ਼ਿਆਦਾ ਰੁਝਾਨ ਹੈ, ਉਹ ਦੋ ਕਾਰਨਾਂ ਕਰਕੇ ਹੋ ਸਕਦਾ। ਇੱਕ ਹੁੰਦਾ ਦੋਸਤ, ਜਦ ਲੋਨਲੀ ਇਕੱਲੇ ਨੇ ਤਾਂ ਦੋਸਤਾਂ ਦੇ ਸਰਕਲ ਵਿੱਚ ਆ ਕੇ। ਇੱਕ ਹੁੰਦਾ ਹੈ ਅਗਰ ਉਹ ਪਹਿਲਾਂ ਹੀ ਤੰਗ ਨੇ ਤਾਂ ਉਹ ਵਿਚਾਰਾਂ ਤੋਂ ਦੂਰ ਭੱਜਣ ਲਈ, ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਕਿ ਅੰਦਰ ਕੀ ਚੱਲ ਰਿਹਾ, ਇਰੀਟੇਟ ਹੋ ਕੇ ਉੱਧਰ ਚਲਾ ਜਾਂਦਾ ਹੈ। ਪਰ ਉਹ ਜਦ ਚਲਾ ਗਿਆ ਇੱਕ ਵਾਰ ਆਨਲਾਈਨ ਸਿਸਟਮ ਦੇ ਵਿੱਚ, ਤਾਂ ਉਹ ਹੌਲੀ ਹੌਲੀ ਹੋਰ ਕੱਟ ਆਫ ਹੁੰਦਾ ਜਾਂਦਾ। ਕੱਟ ਆਫ ਹੋਊਗਾ ਮਤਲਬ ਉਹਦੇ ਬਿਹੇਵੀਅਰ ਚੇਂਜ ਆਊਗਾ, ਉਹਦਾ ਪੜ੍ਹਾਈ ਵੱਲ ਧਿਆਨ ਘਟੂਗਾ, ਸੋਸ਼ਲ ਮੀਡੀਆ ਤੇ ਪ੍ਰੈਜ਼ੈਂਸ ਜ਼ਿਆਦਾ ਵਧੂਗੀ, ਗੇਮਿੰਗ 'ਚ ਪ੍ਰੈਜ਼ੈਂਸ ਜ਼ਿਆਦਾ ਵਧੂਗੀ। ਫਿਰ ਉੱਧਰੋਂ ਜਿਹੜਾ ਜਿਵੇਂ ਗੇਮ ਜਿੱਤ ਰਿਹਾ ਤਾਂ ਰੀਇਨਫੋਰਸਮੈਂਟ ਹੋ ਜਾਂਦੀ ਹੈ ਕਿ ਹਾਏ ਮੈਂ ਹੋਰ ਅੱਗੇ ਗੇਮ ਜਿੱਤਾਂ। ਜਿਵੇਂ ਸੱਟਾ ਹੁੰਦਾ, ਸੱਟੇ ਵੱਲ ਵੀ ਜਾ ਸਕਦੇ ਨੇ। ਸੱਟੇ ਦੇ 'ਚ ਹੁੰਦਾ, ਅਗਰ ਜਿੱਤਦਾ ਤਾਂ ਬੰਦਾ ਉਹ ਅੱਗੇ ਹੋਰ ਸੱਟਾ ਲਗਾਉਣ ਦੀ ਕੋਸ਼ਿਸ਼ ਕਰਦਾ। ਉੱਦਾਂ ਹੀ ਬੱਚੇ ਨੇ, ਉੱਧਰੋਂ ਖੁਸ਼ੀ ਮਿਲਦੀ ਹੈ, ਉੱਧਰ ਵੱਲ ਚੱਲਦੇ ਜਾਂਦੇ ਨੇ। ਜਿਹੜੀ ਜ਼ਿੰਦਗੀ ਦੀ ਜ਼ਰੂਰਤਾਂ ਨੇ, ਜਿਵੇਂ ਕਿ ਪਰਿਵਾਰ ਨਾਲ ਇੰਟਰੈਕਟ ਕਰਨਾ, ਪਰਿਵਾਰ ਨਾਲ ਮੇਲ ਜੋਲ ਜਾਂ ਪੜ੍ਹਾਈ, ਉੱਧਰ ਵੱਲ ਧਿਆਨ ਘੱਟ ਜੂਗਾ।
ਘੱਟ ਉਮਰ ਦੇ ਬੱਚਿਆਂ ਨੂੰ ਮੋਬਾਈਲ ਦੇਣਾ ਸਹੀ ਜਾਂ ਗਲਤ?
ਘੱਟ ਉਮਰ ਦੇ ਬੱਚੇ ਨੂੰ ਮੋਬਾਈਲ ਦੇਣਾ ਗਲਤ ਹੀ ਹੈ, ਕਿਉਂਕਿ ਜਾਂ ਸੁਪਰਵਿਜ਼ਨ ਚ ਦਿਓ ਜਿਹੜਾ ਜ਼ਰੂਰੀ ਹੈ। ਹੁਣ ਅੱਜਕੱਲ੍ਹ ਜਿਵੇਂ ਆਨਲਾਈਨ ਸਿਸਟਮ ਚੱਲ ਰਿਹਾ ਪੜ੍ਹਾਈ ਦਾ, ਉਨੀ ਜ਼ਰੂਰਤ ਲਈ ਦਿਓ, ਪਰ ਜਿਹੜਾ ਗੇਮਿੰਗ ਵਗੈਰਾ ਹੈ, ਉਹਦੇ ਚ ਇੰਟਰੋਡਿਊਸ ਕਰਨਾ ਬੱਚਾ ਇਹ ਗਲਤ ਹੈ।
ਬਿਲਕੁਲ। ਤੇ ਮੈਮ, ਇੱਕ ਤੁਸੀਂ ਆਪਾਂ ਸ਼ੁਰੂਆਤ 'ਚ ਗੱਲ ਕੀਤੀ ਸੀ, ਪੈਨਿਕ ਅਟੈਕ ਬੜਾ ਚੱਲ ਰਿਹਾ ਹੈ। ਕਈ ਲੋਕਾਂ ਨੂੰ ਲੱਗਦਾ ਹੈ, ਇਹ ਵੈਸੇ ਤਾਂ ਭਰਮ ਹੀ ਹੁੰਦਾ ਹੈ ਮੇਰੇ ਹਿਸਾਬ ਨਾਲ, ਕਿਉਂਕਿ ਕਈ ਲੋਕਾਂ ਨੂੰ ਲੱਗਦਾ ਹੈ ਵੀ ਹਾਰਟ ਅਟੈਕ ਆ ਗਿਆ ਯਾਰ ਸਾਨੂੰ, ਸਾਡੀ ਪਲਸ ਰੇਟ ਵੱਧ ਗਈ, ਸਾਨੂੰ ਪਸੀਨਾ, ਮਰ ਗਏ, ਉਹ ਜਾਨ ਨਿਕਲ ਗਈ। ਸਾਰਾ ਕੁਝ ਚੈੱਕ ਕਰਾਉਂਦੇ ਨੇ, ECG ਕਰਾਉਂਦੇ ਨੇ, ਨਾਰਮਲ। ਡਾਕਟਰ ਕਹਿੰਦਾ ਕੁਝ ਨਹੀਂ, ਤੂੰ ਤਾਂ ਘੋੜੇ ਵਾਂਗੂ ਪਿਆ। ਇਹਦਾ ਕੀ ਕਾਰਨ ਕੀ ਹੈ?
ਪੈਨਿਕ ਅਟੈਕ ਜੀ ਇੱਕ ਤਰ੍ਹਾਂ ਦੀ ਘਬਰਾਹਟ ਹੁੰਦੀ ਹੈ। ਉਹਦੇ ਵਿੱਚ ਮਰੀਜ਼ ਨੂੰ ਕੁਝ ਸਕਿੰਟਾਂ ਲਈ ਜਾਂ ਕੁਝ ਮਿੰਟਾਂ ਲਈ ਇਦਾਂ ਲੱਗਦਾ ਹੈ ਕਿ ਮੇਰੀ ਜਾਨ ਨਿਕਲ ਜੂਗੀ। ਉਹ ਬਹੁਤ ਡਰਾਵਨਾ ਐਕਸਪੀਰੀਅੰਸ ਹੈ। ਉਹ ਇੱਕ ਵਾਰ ਸ਼ੁਰੂ ਹੋ ਗਿਆ, ਮਰੀਜ਼ ਉਸ ਜਗ੍ਹਾ ਤੇ ਬਾਰ-ਬਾਰ ਜਾਣ ਨੂੰ ਡਰਦਾ ਹੈ ਕਿ ਮੈਂ ਇਹ ਕਰਦੇ ਹੋਏ ਜਾਂ ਇੱਥੇ ਮੈਨੂੰ ਪੈਨਿਕ ਅਟੈਕ ਹੋਇਆ ਸੀਗਾ। ਉਹ ਇੰਨਾ ਡਰਾਵਨਾ ਹੁੰਦਾ ਹੈ। ਉਸ ਟਾਈਮ ਬਿਲਕੁਲ ਲੱਗਦਾ ਹੈ ਕਿ ਮੈਨੂੰ ਹਾਰਟ ਅਟੈਕ ਆ ਜਾਊਗਾ। ਇਹ ਐਂਗਜ਼ਾਇਟੀ ਦਾ ਹੀ ਪਾਰਟ ਹੈ, ਪਰ ਇਹ ਆਪਦੇ ਨਾਲ ਵੀ ਮਾਨਸਿਕ ਬਿਮਾਰੀਆਂ ਲੈ ਕੇ ਆਉਂਦਾ ਹੈ। ਇਹ ਮਾਨਸਿਕ ਬਿਮਾਰੀਆਂ ਕਰਕੇ ਵੀ ਹੋ ਸਕਦਾ ਹੈ।
ਸਿੰਪਟਮਸ ਸੇਮ ਹੁੰਦੇ ਨੇ ਜਾਂ ਪਰਸਨੈਲਿਟੀ ਦੇ ਹਿਸਾਬ ਨਾਲ ਅਲੱਗ-ਅਲੱਗ ਹੋ ਸਕਦੇ ਨੇ?
ਸਿੰਪਟਮ ਬਹੁਤ ਤਰੀਕੇ ਦੇ ਹੁੰਦੇ ਨੇ, ਜਿਵੇਂ ਕਈਆਂ ਨੂੰ ਸਿਰਫ ਤੌਣੀਆਂ ਆਉਂਦੀਆਂ ਨੇ, ਆਪਣੇ ਪੰਜਾਬੀ ਦੇ ਵਿੱਚ ਜਿਵੇਂ ਆ ਕੇ ਦੱਸਦੇ ਨੇ ਕਿ ਮੈਨੂੰ ਸਿਰਫ ਤੌਣੀਆਂ ਆਈਆਂ। ਕਈਆਂ ਨੂੰ ਅੱਖਾਂ ਮੂਹਰੇ ਹਨੇਰਾ ਵੀ ਆ ਜਾਂਦਾ ਹੈ, ਕਈਆਂ ਨੂੰ ਚੱਕਰ ਵੀ ਆ ਜਾਂਦੇ ਨੇ, ਹਾਰਟ ਰੇਟ ਤੇਜ਼ ਹੋ ਜਾਂਦੀ ਹੈ। ਤਾਂ ਬਹੁਤ ਬਹੁਤ ਸਾਰੇ ਸਿੰਪਟਮਸ ਹੁੰਦੇ ਨੇ, ਉਹ ਗੱਲਾਂ ਕਰਕੇ ਹੀ ਪਤਾ ਚੱਲਦਾ ਹੈ। ਔਰ ਜਦੋਂ ਆਪਾਂ ਆਬਵੀਅਸਲੀ ਜਦ ਮਰੀਜ਼ ਨੂੰ ਇਦਾਂ ਦੀ ਦਿੱਕਤ ਆਈ ਹੈ, ECG normal, ਉਹ ਜ਼ਰੂਰ ਟੈਸਟ ਕਰਵਾਇਆ ਹੋਇਆ ਹੋਣਾ ਚਾਹੀਦਾ ਹੈ, ਕਿਉਂਕਿ ਹਾਰਟ ਅਟੈਕ ਵੀ ਬਿਲਕੁਲ ਇਹਦੇ ਵਰਗਾ ਹੀ ਦਿਖਦਾ ਹੈ।
ਪੈਨਿਕ ਅਟੈਕ ਦੇ ਜਦੋਂ ਤੁਹਾਡੇ ਲਵੇ ਮਰੀਜ਼ ਆਉਂਦੇ ਨੇ ਤਾਂ ਤੁਸੀਂ ਉਹਨਾਂ ਨੂੰ ਪਹਿਲਾਂ ECG recommend ਕਰਦੇ ਹੋ?
ਬਿਲਕੁਲ ਜੀ, ਕਰਦੇ ਹਾਂ, ਕਿਉਂਕਿ ਆਪਾਂ ਇਦਾਂ ਨਹੀਂ ਕਹਿ ਸਕਦੇ ਨਾ ਕਿ ਹਰ ਚੀਜ਼ ਐਂਗਜ਼ਾਇਟੀ ਹੀ ਹੋ ਸਕਦੀ ਹੈ। ਉਹ ਐਕਚੁਅਲ ਵਿੱਚ ਵੀ ਪੈਨਿਕ ਅਟੈਕ ਹੋ ਸਕਦਾ ਹੈ, ਹਾਰਟ ਅਟੈਕ ਹੋ ਸਕਦਾ ਹੈ।
ਓਕੇ ਓਕੇ ਤੇ ਮੈਮ, ਜਿਵੇਂ ਤੁਸੀਂ ਪੈਨਿਕ ਅਟੈਕ ਬਾਰੇ ਤੁਸੀਂ ਜਾਣਕਾਰੀ ਦਿੱਤੀ ਹੈ, ਉਦਾਂ ਹੀ ਇੱਕ ਨੀਂਦ ਨਾ ਆਉਣਾ, ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਬਣੀ ਪਈ ਅੱਜ ਕੱਲ੍ਹ ਦੇ ਲੋਕਾਂ ਦੇ ਵਿੱਚ, ਹੈ ਨਾ? ਨੀਂਦ ਨਹੀਂ ਆਉਂਦੀ, ਕਹਿੰਦੇ ਜੀ ਅਸੀਂ ਟੀਵੀ ਵੀ ਦੇਖ ਲਿਆ, ਸਾਰਾ ਕੁਝ, ਸੋਸ਼ਲ ਮੀਡੀਆ, ਮੋਬਾਈਲ ਵੀ ਚਲਾ ਲਿਆ, 1:30, 2 ਵਜਾ ਦਿੰਦੇ ਨੇ, ਸੌਂਦੇ ਨਹੀਂ।
ਆਪਣੀ ਬਾਡੀ ਦੀ ਬਾਇਓਰਿਦਮ ਹੁੰਦੀ ਹੈ ਨਾਰਮਲ, ਉਹਦੇ ਵਿੱਚ ਨੀਂਦ ਸਭ ਤੋਂ ਵੱਡਾ ਪਹਿਲੂ ਹੈ। ਅਗਰ ਆਪਣੀ ਨੀਂਦ ਡਿਸਟਰਬ ਹੁੰਦੀ ਹੈ ਤਾਂ ਆਪਾਂ ਮਾਨਸਿਕ ਬਿਮਾਰੀਆਂ ਨੂੰ ਨਿਯੌਤਾ ਦੇ ਰਹੇ ਹਾਂ। ਔਰ ਦੂਜਾ ਪੱਖ ਉਹਦਾ ਇਹ ਹੈ ਕਿ ਮਾਨਸਿਕ ਬਿਮਾਰੀਆਂ ਆਉਣ ਕਰਕੇ ਵੀ ਨੀਂਦ ਖਰਾਬ ਹੋ ਸਕਦੀ ਹੈ। ਆਪਾਂ ਕੀ ਕਹਿੰਦੇ ਹਾਂ ਕਿ ਇਹ ਸੌਂਦਾ ਨਹੀਂ ਤਾਂ ਕਰਕੇ ਇਹਨੂੰ ਡਿਪਰੈਸ਼ਨ ਹੋ ਗਿਆ, ਪਰ ਆਪਾਂ ਕਈ ਵਾਰ ਇਹ ਨਹੀਂ ਟਟੋਲਦੇ ਕਿ ਇਹਨੂੰ ਡਿਪਰੈਸ਼ਨ ਹੈ ਤਾਂ ਕਰਕੇ ਇਹਨੂੰ ਨੀਂਦ ਨਹੀਂ ਆਉਂਦੀ। ਤੇ ਇਹ ਦੋਨੋਂ ਪੱਖ ਨੇ।
ਸਲੀਪਿੰਗ ਸਾਈਕਲ ਜੇਕਰ ਖਰਾਬ ਹੋਵੇ ਤਾਂ ਆਪਾਂ ਕਹਿ ਦਈਏ ਫਿਰ ਉਹਨੂੰ ਮਾਨਸਿਕ ਪਰੇਸ਼ਾਨੀਆਂ ਆਉਣਗੀਆਂ ਆਉਣਗੀਆਂ।
ਚਾਂਸ ਜ਼ਿਆਦਾ ਨੇ, ਬਹੁਤ ਜ਼ਿਆਦਾ ਚਾਂਸ ਨੇ। ਇਹ ਵੀ ਹੋ ਸਕਦਾ ਕਿ ਮਾਨਸਿਕ ਬਿਮਾਰੀ ਆ ਚੁੱਕੀ, ਉਹਦੇ ਕਰਕੇ ਸਲੀਪਿੰਗ ਸਾਈਕਲ ਡਿਸਟਰਬਡ ਹੈ।
ਇੱਕ ਭੁੱਲਣ ਦੀ ਬਹੁਤ ਆਦਤ ਹੈ ਲੋਕਾਂ ਨੂੰ, ਕੋਈ ਚਾਬੀਆਂ ਰੱਖ ਕੇ ਭੁੱਲ ਜਾਂਦਾ ਜਾਂ ਕੁਝ ਹੋਰ, ਉਹ ਵੀ ਆਪਾਂ ਕਹੀਏ ਡਿਪਰੈਸ਼ਨ ਦੀ ਸਾਈਨ ਹੈ, ਸਿੰਪਟਮ ਹੈ?
ਉਹਦਾ ਪਾਰਟ ਹੈਗਾ, ਉਹਦਾ ਪਾਰਟ ਹੈਗਾ। ਡਿਪਰੈਸ਼ਨ ਦੇ ਵਿੱਚ ਮਰੀਜ਼ ਭੁੱਲਣ ਲੱਗ ਜਾਂਦਾ ਹੈ, ਕਿਉਂਕਿ ਆਪਣੀ ਸੋਚਾਂ ਦੇ ਵਿੱਚ ਇੰਨਾ ਰੁੱਝਿਆ ਰਹਿੰਦਾ ਹੈ ਕਿ ਉਹ ਫੋਕਸ ਹੀ ਨਹੀਂ ਕਰ ਪਾਉਂਦਾ ਮੈਂ ਕਰ ਕੀ ਰਿਹਾ। ਉਹ ਚੀਜ਼ਾਂ ਰੱਖ ਕੇ ਭੁੱਲਣਾ ਸ਼ੁਰੂ ਹੋ ਜਾਂਦਾ।
ਬਿਲਕੁਲ। ਤਾਂ ਫਿਰ ਜਦੋਂ ਇਹ ਸਮੱਸਿਆਵਾਂ ਵੱਧ ਜਾਂਦੀਆਂ ਨੇ, ਫਿਰ ਲੋਕੀ ਇਹਨਾਂ ਸਮੱਸਿਆਵਾਂ ਤੋਂ ਨਿਜਾਤ ਪਾਉਣ ਲਈ ਫਿਰ ਨਸ਼ੇ ਕਰਦੇ ਨੇ, ਸ਼ਰਾਬ ਪੀਂਦੇ ਨੇ। ਉਹ ਫਿਰ ਮੈਮ, ਆਪਣੇ ਕਲੀਨਿਕ 'ਚ ਜਿਹੜੇ ਮਤਲਬ ਕਿ ਡਿਪਰੈਸ਼ਨ ਜਿਹੜੇ ਹੁੰਦੇ ਨੇ, ਪੀੜਤ ਹੁੰਦੇ ਨੇ, ਜਦੋਂ ਸ਼ਰਾਬ ਦਾ ਸੇਵਨ ਕਰਦੇ ਨੇ, ਸਮੱਸਿਆ ਹੋਰ ਵੱਧ ਜਾਂਦੀ ਹੈ, ਫਿਰ ਕਿਵੇਂ ਉਹਦਾ ਟ੍ਰੀਟਮੈਂਟ ਕਿਵੇਂ ਕਰਦੇ ਹੋ ਤੁਸੀਂ?
ਦੇਖੋ, ਜਦੋਂ ਪਹਿਲਾਂ ਪੇਸ਼ੈਂਟ ਆਉਂਦਾ, ਪਹਿਲਾਂ ਉਹਦੀ ਡੀਟੇਲਡ ਹਿਸਟਰੀ ਲੈਂਦੇ ਹਾਂ ਅਸੀਂ। ਡੀਟੇਲਡ ਹਿਸਟਰੀ ਦਾ ਮਤਲਬ ਪੇਸ਼ੈਂਟ ਦੀ ਬਿਮਾਰੀ ਕੀ ਹੈ, ਸ਼ੁਰੂਆਤ ਕਿੱਦਾਂ ਹੋਈ, ਨਸ਼ੇ ਕਰਕੇ ਹੋਈ ਜਾਂ ਫਿਰ ਵੈਸੇ ਕੋਈ ਸ਼ੁਰੂਆਤ ਹੋਈ, ਪਰਿਵਾਰ ਦੇ ਵਿੱਚ ਬਿਮਾਰੀ ਚੱਲ ਰਹੀ ਹੈ ਕਿ ਨਹੀਂ, ਉਹਨੂੰ ਕੋਈ ਹੋਰ ਨਾਲ ਬਿਮਾਰੀ ਤਾਂ ਨਹੀਂ ਹੈਗੀ। ਇਹ ਸਾਰਾ ਡੀਟੇਲ ਜਾਣ ਕੇ ਫਿਰ ਦੋ ਤਰ੍ਹਾਂ ਦਾ ਇਲਾਜ ਹੁੰਦਾ ਹੈ। ਜਿੱਦਾਂ ਕਿ ਅਗਰ ਨਾਲ ਨਸ਼ਾ ਹੈ ਤੇ ਨਾਲ ਮਾਨਸਿਕ ਬਿਮਾਰੀ ਹੈ। ਅਗਰ ਆਪਾਂ ਸਿਰਫ ਨਸ਼ੇ ਦਾ ਇਲਾਜ ਕਰਾਂਗੇ, ਮਾਨਸਿਕ ਬਿਮਾਰੀ ਦਾ ਇਲਾਜ ਨਹੀਂ ਕਰਾਂਗੇ, ਤਾਂ ਮਰੀਜ਼ ਵਾਪਸ ਜਾ ਕੇ ਦੁਬਾਰਾ ਫਿਰ ਫਿਰ ਤੋਂ ਨਸ਼ਾ ਕਰੂਗਾ।
ਉਹ ਪ੍ਰੋਬਲਮ ਸੌਰਟ ਆਊਟ ਨਹੀਂ ਹੋਣੀ।
ਪ੍ਰੋਬਲਮ ਸੌਰਟ ਆਊਟ ਨਹੀਂ ਹੁੰਦੀ। ਤਾਂ ਉਹ ਦੋਨੋਂ ਚੀਜ਼ਾਂ ਦਾ ਇਲਾਜ ਸ਼ੁਰੂ ਕਰਾਂਗੇ। ਅਗਰ ਸਿਰਫ ਨਸ਼ਾ ਹੈ, ਨਸ਼ੇ ਕਰਕੇ ਮਾਨਸਿਕ ਬਿਮਾਰੀ ਆਈ ਹੈ, ਤਾਂ ਪਹਿਲਾਂ ਨਸ਼ੇ ਨੂੰ ਟਾਰਗੇਟ ਕਰਕੇ ਫਿਰ ਮਾਨਸਿਕ ਬਿਮਾਰੀ ਟਟੋਲ ਕੇ ਉਹਦਾ ਇਲਾਜ ਕਰਾਂਗੇ। ਇਲਾਜ
ਡੋਜ਼ ਵੀ ਮੈਟਰ ਕਰਦੀ ਹੈ। ਕਈਆਂ ਦੀ ਡੋਜ਼ ਹੁੰਦੀ ਹੈ 5-6 ਪੈਗ, ਕਈ ਬੋਤਲ ਦੀ ਬੋਤਲ ਪੀ ਜਾਂਦੇ ਨੇ, ਫਿਰ ਉਹਨਾਂ ਨੂੰ ਅੱਡ ਟ੍ਰੀਟਮੈਂਟ ਦੇਣਾ ਪੈਂਦਾ।
ਹਾਂਜੀ, ਅੱਡ ਨਹੀਂ, ਥੋੜੀ ਮਤਲਬ ਕੁਆਂਟੀਟੀ ਔਰ ਮੈਡੀਕੇਸ਼ਨਸ ਦਾ ਫਰਕ ਪੈ ਜਾਂਦਾ ਹੈ। ਹਾਂਜੀ, ਸਟਰੈਂਥ ਦਾ ਵੀ ਫਰਕ ਪੈ ਜਾਂਦਾ ਔਰ ਰਿਸਕ ਦਾ ਵੀ ਫਰਕ ਪੈ ਜਾਂਦਾ ਹੈ, ਕਿਉਂਕਿ ਅਗਰ ਜਿਹੜਾ ਬੰਦਾ ਬੋਤਲ ਪੀ ਰਿਹਾ, ਅਗਰ ਉਹ ਛੱਡੂਗਾ, ਸ਼ਰਾਬ ਦੀ ਬੋਤਲ ਅਗਰ ਇੱਕ ਦਿਨ 'ਚ ਸੇਵਨ ਕਰ ਰਿਹਾ, ਉਹ ਛੱਡੂਗਾ, ਤਾਂ ਉਹਦੇ ਲਈ ਹਫਤਾ 10 ਦਿਨ ਬਹੁਤ ਕ੍ਰਿਟੀਕਲ ਹੋ ਜਾਂਦੇ ਨੇ। ਉਹਨੂੰ ਉਸ ਦੌਰਾਨ ਸਰੀਰ ਸਿਰਫ ਕੰਬ ਵੀ ਸਕਦਾ ਹੈ, ਨੀਂਦ ਦੀ ਤਕਲੀਫ ਵੀ ਆ ਸਕਦੀ ਹੈ ਔਰ ਇੰਨਾ ਖਤਰਨਾਕ ਵਿਡਰਾਲ ਵੀ ਹੋ ਸਕਦਾ ਹੈ ਕਿ ਮਰੀਜ਼ ਨੂੰ ਮਿਰਗੀ ਦਾ ਦੌਰਾ ਵੀ ਪੈ ਸਕਦਾ ਹੈ, ਭੁਲੇਖੇ ਵੀ ਪੈ ਸਕਦੇ ਨੇ।
ਤੇ ਮੈਮ, ਜੇਕਰ ਜ਼ਿਆਦਾਤਰ ਕੀ ਹੁੰਦਾ, ਜਿਵੇਂ ਮੰਨ ਲਓ ਸ਼ਰਾਬ ਪੀਂਦੇ ਨੇ ਕਈ, ਇਹਨੂੰ ਛੱਡਣਾ ਚਾਹੁੰਦੇ ਨੇ ਪਰ ਚਾਹ ਕੇ ਵੀ ਨਹੀਂ ਛੱਡ ਪਾਉਂਦੇ, ਪਰ ਐਦਾਂ ਦੇ ਕਲੀਨਿਕਸ ਜਾਣ ਤੋਂ ਉਹ ਗੁਰੇਜ਼ ਕਰਦੇ ਨੇ ਵੀ ਕਿਤੇ ਸਾਡੀ ਕੋਈ ਜਿਹੜੀ ਜਾਣਕਾਰੀ ਹੈ ਉਹ ਜਨਤਕ ਨਾ ਹੋ ਜੇ। ਉਸ ਦੇ ਲਈ ਕੀ ਆਪਾਂ ਯਕੀਨੀ ਤੌਰ ਤੇ ਕੀ ਭਰੋਸਾ ਜਤਾ ਰਹੇ ਹਾਂ ਉਹਨਾਂ ਪੇਸ਼ੈਂਟਸ ਨੂੰ?
ਨਹੀਂ ਜੀ, ਸਾਡੇ ਇੱਥੇ ਪ੍ਰਾਈਵੇਸੀ ਇੰਸ਼ੋਰਡ ਹੈ। ਕਿਸੇ ਦਾ ਕੋਈ ਵੀ ਡਾਕੂਮੈਂਟ ਕੁਝ ਨਹੀਂ ਲੀਕ ਹੁੰਦਾ। ਸਾਡੇ ਕੋਲ ਸਾਰੀ ਫਾਈਲਾਂ ਬਣੀਆਂ ਹੋਈਆਂ ਹੁੰਦੀਆਂ ਨੇ ਸਾਰਿਆਂ ਨੇ। ਉਹ ਜਦ ਫਾਈਲ ਕਲੋਜ਼ ਹੋ ਗਈ ਤਾਂ ਉਹ ਖੋਲ੍ਹਣ ਦਾ ਐਕਸੈਸ ਕਿਸੇ ਕੋਲ ਨਹੀਂ ਹੈਗਾ।
Okay okay.
ਹਾਂਜੀ।
ਬਿਲਕੁਲ। ਮੈਮ, ਇੱਕ ਹੋਰ ਇੱਕ ਮੇਰੇ ਸਰਕਲ 'ਚ ਵੀ ਹੈਗਾ ਜੀ, ਮੈਂ ਚਲੋ ਨਾਮ ਨਹੀਂ ਲੈਣਾ ਚਾਹੁੰਦਾ, ਇੱਕ ਮੇਰਾ ਫਰੈਂਡ ਹੈ ਜੀ, ਉਹ ਬਾਰ-ਬਾਰ ਬਹੁਤ ਹੱਥ ਧੋਂਦਾ ਜੀ 5-5 ਮਿੰਟ ਬਾਅਦ ਐਵੇਂ ਕਰਕੇ। ਉਹਨੂੰ ਬਹੁਤ ਸਫਾਈ ਪਸੰਦ ਹੈ। ਜਿਹੜੇ ਉਹਦੇ ਆਲੇ ਦੁਆਲੇ ਦੇ ਦੋਸਤ ਨੇ, ਉਹ ਤਾਂ ਇਹ ਸੋਚਦੇ ਵੀ ਬੜਾ ਹਾਈਜੀਨ ਮੇਨਟੇਨ ਕਰਦਾ ਨਾ, ਪਰ ਮੈਂ ਨੈਟ ਤੇ ਵੀ ਸੁਣਿਆ ਸੀ ਕਿ ਇਹ ਵੀ ਕੋਈ ਬਿਮਾਰੀ ਹੈ, ਬਾਰ-ਬਾਰ ਜਿਹੜੇ 5-5 ਮਿੰਟ ਬਾਅਦ ਹੱਥ ਧੋਂਦੇ ਨੇ, ਵੀ ਇਹ ਵੀ ਕੋਈ ਬਿਮਾਰੀ ਹੈਗੀ ਕੋਈ ਜੀ, ਕੀ ਹੈ?
ਹਾਂਜੀ, ਤੁਸੀਂ ਦੋਸਤ ਨਾਲ ਗੱਲ ਕਰਕੇ ਦੇਖਿਓ, ਉਹ ਕਹੂਗਾ ਕਿ ਮੈਂ ਹੱਥ ਧੋਨਾ ਹੈ, ਮੈਨੂੰ ਪਤਾ ਹੈ ਸਾਫ਼ ਹੈ ਹੱਥ, ਪਰ ਮੈਨੂੰ ਵਿਚਾਰ ਇੰਨਾ ਤੰਗ ਕਰਦੇ ਨੇ, ਮੈਂ ਬਾਰ-ਬਾਰ ਧੋਨਾ ਹੈ।
ਬਿਲਕੁਲ ਜੀ, 5-5 ਮਿੰਟ ਬਾਅਦ ਧੋਂਦਾ ਜੀ ਉਹ।
ਹਾਂਜੀ, ਕੁਝ ਲੋਕ ਇਦਾਂ ਵੀ ਹੁੰਦੇ ਨੇ ਕਿ 5 ਮਿੰਟ 'ਚ ਦੋ ਤਿੰਨ ਵਾਰ ਧੋ ਚੁੱਕੇ ਹੁੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਮੈਂ ਇੱਥੇ ਹੱਥ ਲਗਾਇਆ, ਸਾਫ਼ ਹੈ, ਪਰ ਮੇਰੇ ਵਿਚਾਰ ਨਹੀਂ ਰੁਕ ਰਹੇ। ਅਗਰ ਮੈਂ ਵਿਚਾਰ ਰੋਕਣ ਦੀ, ਅਗਰ ਮੈਂ ਹੱਥ ਨਹੀਂ ਧੋਊਂਗਾ ਤਾਂ ਮੈਨੂੰ ਘਬਰਾਹਟ ਹੀ ਇਸ ਲੈਵਲ ਦੀ ਹੋ ਜਾਊਗੀ। ਤੇ ਇਹ ਬਿਮਾਰੀ ਹੈ, ਇਹਨੂੰ OCD ਕਹਿੰਦੇ ਨੇ, ਆਬਸੈਸਿਵ ਕੰਪਲਸਿਵ ਡਿਸਆਰਡਰ। ਇਹ ਇੱਕ ਤਰ੍ਹਾਂ ਦਾ OCD ਦਾ ਇੱਕ ਪਾਰਟ ਹੈ ਜਿਹੜਾ ਸਿਰਫ ਬਾਰ-ਬਾਰ ਹੱਥ ਧੋਂਦੇ ਨੇ। ਮਰੀਜ਼ ਇਦਾਂ ਦੇ ਵੀ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ ਸਫਾਈ ਦੇ ਨਾਲ ਨਾਲ ਚੀਜ਼ਾਂ ਚਿਣ ਚਿਣ ਕੇ ਰੱਖਦੇ ਨੇ। ਉਹਨਾਂ ਨੂੰ ਪਤਾ ਹੈ ਕਿ ਚੀਜ਼ਾਂ ਚਿਣੀਆਂ, ਮੈਂ ਹੁਣੇ ਚਿਣੀਆਂ ਨੇ, ਪਰ ਉਹ ਬਾਰ-ਬਾਰ ਦੁਬਾਰਾ ਚਿੰਨ੍ਹਦੇ ਨੇ ਕਿਉਂਕਿ ਉਹਨਾਂ ਦੇ ਵਿਚਾਰ ਕਰਵਾਉਂਦੇ ਨੇ ਉਹ ਚੀਜ਼।
ਫਿਰ ਤਾਂ ਮੈਂ ਉਹਨੂੰ ਵੀ ਰੈਕਮੈਂਡ ਕਰੂੰਗਾ ਇੱਕ ਵਾਰੀ ਕਲੀਨਿਕ ਆਵੇ, ਕੀ ਪਤਾ ਉਸ ਨੂੰ OCD ਹੋਵੇ। ਸੋ ਇਹ ਸਨ ਸਾਡੇ ਨਾਲ ਪ੍ਰਿਯੰਕਾ ਜਿੰਦਲ, ਜਿਹੜੇ ਕਿ MBBS BND psychiatry ਦੇ ਮਾਹਿਰ ਨੇ। ਸੋ ਖਾਸ ਤੌਰ ਤੇ ਮਾਨਸਿਕ ਪਰੇਸ਼ਾਨੀਆਂ ਤੋਂ ਜਿਹੜੇ ਪੀੜਤ ਲੋਕ ਨੇ, ਉਹਨਾਂ ਦੇ ਸਿੰਪਟਮਸ ਬਾਰੇ ਜਾਣਿਆ ਗਹਿਰਾਈ ਦੇ ਨਾਲ ਤੇ ਵਿਚਾਰ ਵਟਾਂਦਰਾ ਕੀਤਾ। ਸੋ ਗੱਲਬਾਤ ਵੀ ਕਰ ਲੈਂਦੇ ਹੋਰ। ਮੈਮ, ਇਹ ਆਪਦਾ ਐਡਰੈਸ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜੀ।
ਮੇਰੇ ਹਸਪੀਟਲ ਦਾ ਨਾਮ ਜਿੰਦਲ ਮਾਈਂਡ ਕੇਅਰ ਹਸਪੀਟਲ ਹੈ। ਇਹ ਕਾਕੜਾ ਰੋਡ ਭਵਾਨੀਗੜ੍ਹ ਤੇ ਹੈ। ਇੱਥੇ ਮੈਂ ਮੰਡੇ ਟੂ ਸੈਟਰਡੇ, ਸੋਮਵਾਰ ਤੋਂ ਸ਼ਨੀਵਾਰ ਸਵੇਰੇ 9 ਤੋਂ 5 ਵਜੇ ਤੱਕ ਬੈਠਦੀ ਹਾਂ ਔਰ ਜਿਸ ਮਰੀਜ਼ ਨੇ ਦਿਖਾਣਾ, ਅਪਾਇੰਟਮੈਂਟ ਲਈ ਇਸ ਨੰਬਰ ਤੇ ਕਾਲ ਕਰ ਸਕਦੇ ਨੇ, 9478500175।
ਬਿਲਕੁਲ ਜੀ, ਜਿੰਦਲ ਮਾਈਂਡ ਕੇਅਰ ਜ਼ਰੂਰ ਆਓ। ਤੁਹਾਡੀ ਜਿਹੜੀ ਜੋ ਵੀ ਵਾਰਤਾਲਾਪ ਤੁਸੀਂ ਮੈਡਮ ਨਾਲ ਕਰੋਗੇ, ਉਹ ਤੁਹਾਡੀ ਗੁਪਤ ਰੱਖੀ ਜਾਵੇਗੀ। ਬਿਲਕੁਲ ਤੁਸੀਂ ਸੇਫ ਮਹਿਸੂਸ ਹੋਵੋਗੇ ਇੱਥੇ ਆ ਕੇ ਤੇ ਆਪਣੀ ਸਮੱਸਿਆ ਇੱਥੇ ਦੱਸੋ ਤੇ ਆਪਣਾ ਇਲਾਜ ਕਰਵਾ ਸਕਦੇ ਹੋ ਤੁਸੀਂ।